ਪੋਂਚਕੜੇ ਪਰਸੋਂ ਅਟੈਕ ਹੋਇਆ ਉਹਦੇ ਵਿੱਚ ਕੁਝ ਸਿੰਘ ਫਟੇ ਇਨੇ ਤੇ ਕੋ ਅਮਸਰ ਹਸਪੀਟਲ ਦਾਖ ਕਰਾਇਆ ਗਿਆ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੈਂ ਦਾਤ ਜਿੰਦਸ਼ੀਰੂ ਕੀ ਨਾਲ ਚੈਂ ਤੇ ਇਥੇ ਅਮਨਦੀਪ ਹਸਪੀਟਲ ਚ ਬਲਦਾਰ ਗੁਰਮੀਤ ਸਿੰਘ ਤੇ ਉਹਨਾਂ ਦਾ ਬੇਟਾ ਜਿਹੜਾ ਉਹ ਧਾਕ ਲਿਆ ਜਿਹੜਾਂ ਦੇ ਕਾਫੀ ਗੰਭੀਰ ਛੋਟਾਂ ਲੱਗੀਆਂ ਨੇ ਤੇ ਉਹਨਾਂ ਦਾ ਕੱਲ ਅਮਨਦੀਪ ਹਸਪੀਟਲ ਦੇ ਜਿਹੜੇ ਡਾਕਟਰ ਉਹਨਾਂ ਨੇ ਟ੍ਰੀਟ ਕੀਤਾ ਆ ਹੁਣ ਉਹਨਾਂ ਦੀ ਹਾਲਤ ਅੱਗੇ ਉਹਨਾਂ ਨੂੰ ਕਾਫੀ ਵੈਕਟਰ ਆ ਪਰ ਅਜੇ ਵੀ ਉਹ ਮਤਲਬ ਕਾਫੀ ਪੋਲੀਟਿਕਲ ਸਾਈਕਲਿਕ ਸੁਪਟਾਂ ਨੇ ਉਹਨਾਂ ਦੀਆਂ ਆਈਸੀਯੂ ਦਾਖਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਸੋਂ ਜਦੋਂ ਬਾਰਡਰ ਏਰੀਆ ਤੇ ਪਤਾ ਲੱਗਾ ਕਿ ਪਿੰਡ ਖਾਲੀ ਕਰਾਇਆ ਜਾ ਰਹੇ ਨੇ ਉਦੋਂ ਅਹੀਂ ਜਿਹੜੇ ਬਾਰਡਰ 'ਚ ਸਾਡੇ ਗੁਰਦੁਆਰਾ ਸਾਹਿਬ ਆਣ ਨੇ ਜਿਦਾਂ ਬਾਟਸਾਹ ਆ ਤੇਜਾ ਕਾਲਾ ਰਮਦਾਸ ਗੁਰੂ ਕਬਾ ਆ ਗਿਆ ਛਾੜਾ ਸਾਹਿਬ ਸਤਲਾਨੀ ਸਾਹਿਬ ਇਦਾਂ ਹੀ ਵਜੀਦਪੁਰ ਵੀਰ ਸਾਹਿਬ ਜਿਹੜੇ ਬਾਰਡਰ ਏਰੀਆ ਦੇ ਗੁਰਦੁਆਰੇ ਨੇ ਸਾਰਿਆਂ ਨੂੰ ਦਿਚਾਨ ਨਰਦੇਤਾ ਗਈ ਸੀ ਕਿ ਜਿਹੜੇ ਬਾਰਡਰੀ ਟੁੱਟ ਕੇ ਆਉਂਦੇ ਨੇ ਉਹਨਾਂ ਲਈ ਲੰਗਰ ਅਤੇ ਰਿਹਾਈ ਦਾ ਪ੍ਰਬੰਧ ਕੀਤਾ ਜਾਵੇ ਇਸੇ ਤਰ੍ਹਾਂ ਜਿਹੜੇ ਪਿੰਡਾਂ ਦੇ ਗੁਰਦਰਾ ਸਾਹਿਬ ਆਣੇ ਜਿਹੜੀ ਉਤੋਂ ਪਾਵਨ ਸਰੂਪ ਨੇ ਉਹ ਵੀ ਉਤੋਂ ਸੁਰੱਖਿਅਤ ਲਿਆ ਕੇ ਗੁਰਦਰਾ ਸਾਹਿਬ ਆਣ ਵਗੇ ਸ਼ਰਧਾ ਕਰਦੇ ਜਾਣ ਤਾਂ ਜੋ ਗੁਰੂ ਸਾਹਿਬਾਂ ਦੀ ਬੇਦਖੀ ਨਾ ਹੋਵੇ ਕੱਲ ਰਾਤ ਪੁੰਛੇਰੀਏ ਵਿੱਚ ਵੱਡੀ ਪੱਦਰ ਤੇ ਗੋਲਾਬਾਰੀ ਹੋਈ ਇਹਦੇ ਨਾਲ ਉੱਥੇ ਕਾफी ਵੱਡਾ ਪੱਧਰ ਤੇ ਨੁਕਸਾਨ ਹੋਇਆ। ਉੱਥੋਂ ਫੌਜ ਦੇ ਨਮਾਇੰਦਿਆਂ ਨੇ ਜਿਹੜੇ ਚਮਕਦੇ ਸਾਡੇ ਇੰਚਾਰਜ ਨੇ ਉਹਨਾਂ ਨੂੰ ਫੋਨ ਕੀਤਾ ਕਿ ਇੱਥੇ ਖੁंचं ਵਿੱਚ ਪਾਵਨ ਸਰੂਪ ਵੱਡੀ ਪੱਧਰ ਤੇ 50 ਬਾਨ ਵਿੱਚ ਹਾਂਜੀ ਮੌਜੂਦ ਨੇ ਪਰ ਕਿਉਂਕਿ ਇਲਾਕਾ ਖਾਲੀ ਕਰਾਇਆ ਜਾ ਰਿਹਾ ਹੈ ਅਮਨਦੀਪ ਸਿੰਘ ਇਸ ਲਈ ਇਥੋਂ ਪਾਵਨ ਸਰੂਪ ਜਿਹੜੇ ਉਹ ਸੁਰੱਖਿਅਤ ਲੈ ਜਾਓ ਫਿਰ ਉਸੇ ਸਮੇਂ ਮਾਜਾਪਰਧਾਨ ਸਾਹਿਬ ਨਾਲ ਵਿਚਾਰ ਕਰਕੇ ਬਾਸਰਵਾਨਾ ਕਰ ਦਿੱਤੀ ਗਈ ਆ। ਜਿਹੜੀ ਪਾਵਨ ਰੂਪ ਪੰਚ ਤੋਂ ਲਿਆ ਕੇ ਗੁਰਦੁਆਰਾ ਵਾਟਸਾ ਪਠਾਨਕੋਟ ਵਿਖੇ ਸ਼ਰਧਿਤ ਕਰਤੇ ਜਾਣੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਹਾਜ਼ਰ ਹੁੰਦੀ ਹੈ ਚਾਹੇ ਸ਼ੀਂਗਰ ਵਿੱਚ ਚਾਹੇ ਨੇਪਾਲ ਵਿੱਚ ਚਾਹੇ ਗੁਜਰਾਤ ਵਿੱਚ ਚਾਹੇ ਮਕੌਂਟ ਚਾਹੇ ਕਰੋਨਾ ਕਾਲ ਸੀ ਇਹ ਚਾਹੇ ਪੰਜਾਬ ਵਿੱਚ ਭੇਲੇ ਫੜਨ ਸਮਾਸ ਸ਼ਰੋਣੀ ਕਮੇਟੀ ਨੇ ਹਮੇਸ਼ਾ ਹੀ ਆਪਣਾ ਫਰਜ਼ ਸਮਝਦਾ ਆ ਮਨੁੱਖਤਾ ਦੀ ਸੇਵਾ ਲਈ ਅੱਗੇ ਆਈ ਆ ਤੇ ਗਾਂਵ ਵੀ ਇਹ ਮਨੁੱਖਤਾ ਦੀ ਸੇਵਾ ਲਈ ਆ ਕੇ ਅੰਦਰ ਇੱਕ ਬੱਥਰੂਫੀ ਮਿਲ ਕੇ ਆਏ ਉੱਥੀ ਇਲਾਕੇ ਪਰਵਾਹ ਪਰਿਵਾਰ ਦੇ ਉਹਨਾਂ ਦੇ ਇੱਥੇ ਰਿਸ਼ਤੇਦਾਰ ਘੁੱਤੇ ਸੀ ਭਤੀਜਾ ਸੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਬਾਕੀ ਪਰਿਵਾਰ ਤੇ ਉਹ ਕਿੰਨੇ ਇੱਥੇ ਰਿਸ਼ਤੇਦਾਰਾਂ ਦੇ ਘਰ ਗਿਆ ਹੋਇਆ ਤੇ ਜਿਹੜੇ ਉਹ ਅੱਗੇ ਨਾਲੋਂ ਕਾਫੀ ਬੈਟਰ ਨੇ ਤੇ ਗੁਰੂ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਸਿਹਤ ਜੀਵ ਬਖਸ਼ੇ ਤਾਂ ਜੋ ਆਪਣੇ ਪਰਿਵਾਰ ਚ ਜਾ ਕੇ ਪਰਿਵਾਰ ਦੀ ਸਿਹਤ ਹਾਲ ਚਾਲ ਜਾਣ ਸਕਣ ਇਹ ਪਰਿਵਾਰ ਦੀ ਪਾਲਣ ਪੋਸ਼ਣ ਕਰ ਸਕਦਾ ਸਰਦਾਰ ਸਾਹਿਬ ਸ਼ਰੋਗਿਤ ਦੀ ਮਦਦ ਕੀਤੀ ਹੈ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਗਿਆ ਕਿ ਜਿਹੜੀ ਵੀ ਉਹਨਾਂ ਨੂੰ ਮਦਦ ਦੀ ਲੋੜ ਹੋਵੇ ਉਹ ਉਹਨਾਂ ਦੀ ਬਾਜਪਾ ਦੀ ਸੀਟ ਸਾਡੇ ਇੱਥੇ ਇਲਾਜ ਜਾਂਦਾ ਪਿਆ ਗੁਰੂੰਦਾਸ ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਪਰ ਉਹ ਕਿਉਂਕਿ ਇੱਥੇ ਆਪਰੇਟ ਹੋ ਚੁੱਕਾ ਹੈ ਹੁਣ ਉਹ ਇੱਥੇ ਘਟਦਾ ਉਹਨਾਂ ਨੂੰ ਫਾਇਦਾ ਕੋਈ ਨਹੀਂ ਉਹਨਾਂ ਦੇ ਪਰਿਵਾਰਾਂ ਦਾ ਸ਼ਰੋਗਿਤ ਦੀ ਪਿੱਛੇ ਖੜੀ ਨੇ ਹਾਂ ਜਿੱਥੇ ਵੀ ਉਹਨਾਂ ਨੂੰ ਲੋੜ ਹੈ ਸ਼ਰੋਣੀ ਕੁਤਰਾ ਪ੍ਰਬੰਧਕ ਕਮੇਟੀ ਨਾਲ ਹੈ ਜਿਵਾੜ ਇੱਥੇ ਆਏ ਨੇ ਐਮਐਲਏ ਸਾਹਿਬ ਮੈਂ ਅਤੇ ਅਤੀ ਸਾਹਿਬ ਇਹ ਪੁੱਛ ਤੋਂ ਆਏ ਨੇ ਅਸੀਂ ਇਹਨਾਂ ਦਾ ਹਾਂਕਲ ਕਰਨ ਤੇ ਆਏ ਆ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਦੋ ਜੀ ਜਿਨ੍ਹਾਂ ਦਾ ਬਹੁਤ ਪੁਰਾਣਾ ਜੱਥੇ ਹੋਏ ਨੇ ਇੱਥੇ ਅਮਨਦੀਪਾ ਹਸਪਤਾਲ ਦਾਖਲ ਨੇ ਔਰ ਇੱਕ ਜੀ ਇਹਨਾਂ ਦਾ ਜਿਹੜਾ ਉੱਥੇ ਚੀਜ਼ ਹੋ ਜਦੋਂ ਪਾਕਿਸਤਾਨ ਨੇ ਅ ਅਟੈਕ ਕੀਤਾ ਉਹਨੇ ਸਿਵਲਨ ਦੇ ਉੱਤੇ ਅਟੈਕ ਕੀਤਾ ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ 'ਚ ਸਾਡੇ ਜੀ ਉੱਤੇ ਕਾਫੀ ਚੀਜ਼ ਹੋਏ ਨੇ ਮੰਦਰਾ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਉਹਦੇ 'ਚ ਸਾਡੇ ਜੀ ਉੱਤੇ ਕਾਫੀ ਨਾਗਰਿਕ ਸਾਡੇ ਇੰਡੀਆ ਦੇ ਔਰ ਦੁੱਖ ਇਸ ਗੱਲ ਦਾ ਇਹ ਹੈ ਕਿ ਦੇਖੋ ਅਸੀਂ ਲੋਕ ਤੇ ਸ਼ਾਂਤੀਪੂਰਨ ਲੋਕ ਹਾਂ ਇੰਡੀਆ ਨੇ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਪਹਿਲਗਾਮ ਚ ਅਟੈਕ ਕੀਤਾ ਸੀ ਉਹਨਾਂ ਦੇ ਅੱਡੇ ਭੰਨੇ ਨੇ ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਥੇ-ਜਿੱਥੇ ਕਰਦੇ ਆ ਇਹ ਪੂਰਾ ਡਾਟਾ ਦਿੱਤਾ ਇੰਡੀਆ ਨੇ ਮੀਡੀਆ ਦੇ ਉੱਤੇ ਕਿ ਕਿਹੜੀ ਜਗ੍ਹਾ ਤੇ ਕਿਹੜਾ ਅੱਤਵਾਦੀ ਤੇ ਕਿਹੜਾ ਕੈਂਪ ਚੱਲਦਾ ਸੀ ਤੇ ਕੀ-ਕੀ ਉਹਨਾਂ ਸਾਡਾ ਨੁਕਸਾਨ ਕੀਤਾ ਕਿਸੇ ਡਿਫੈਂਸ ਦੇ ਕਿਸੇ ਸਿਵਿਲIAN ਦੇ ਉੱਤੇ ਪਾਕਿਸਤਾਨ ਨੇ ਅਟੈਕ ਨਹੀਂ ਕੀਤਾ ਪਰ ਪਾਕਿਸਤਾਨ ਨੇ ਸਾਡੇ ਜਿੰਨੇ ਵੀ ਐਸੇ ਵਾਲੇ ਅਟੈਕ ਕੀਤੇ ਉਹ ਸਾਰੇ ਸਿਵਿਲIAN ਦੇ ਉੱਤੇ ਕੀਤੇ ਉਹਦਾ ਰਿਟਲੀਟ ਇਹਨਾਂ ਨੇ ਪੁੰਚ ਚ ਰਜੋਰੀ ਚ ਕਪਵਾੜਾ ਚੁੱਤੇ ਸ਼ਰੇਮ ਸਿੱਤੀ ਇਹਨਾਂ ਨੂੰ ਪੁੱਛੋ ਸ਼ੈਨੇ ਕਿੱਦਾਂ ਕਰਦੇ ਆ ਕੋਈ ਥੋੜਾ ਵੇਖਣ ਦੇ ਕੋਈ ਡਿਫੈਂਸ ਸਿੱਧੇ ਬੰਬ ਦੇ ਕੋਲੇ ਘਰਾਂ ਦੇ ਮਾਰਨ ਦੇ ਇਹ ਉਹਦੀ ਸ਼ੁਰੂ ਤੋਂ ਫਿਤਰਤ ਹੈ ਉਹ ਗਲਤ ਕੰਮ ਕਰਦਾ ਹੈ ਪਰ ਇਸ ਵੇਲੇ ਇੰਡੀਆ ਨੇ ਮੜ ਬਣਾਇਆ ਹੈ ਥੈਂਕਸ ਸਾਡੀ ਸਲੂਟ ਆਰਮੀ ਨੂੰ ਜਿਨ੍ਹਾਂ ਨੇ ਇੰਨੇ ਮਜ਼ਬੂਤੀ ਦੇ ਨਾਲ ਉਹਨਾਂ ਦੇ ਸਾਰੇ ਟੈਕ ਡਿਫੈਂਸਿਸ ਕੀਤੇ ਨੇ ਔਰ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਹੈ ਅੰਦਰ ਵੜ ਕੇ ਉਹਨਾਂ ਦੇ ਇਹ ਡਿਫੈਂਸਿਸ ਤੋਂ ਵੀ ਖਤਮ ਕੀਤੇ ਨੇ ਔਰ ਪਹਿਲ ਨਹੀਂ ਕੀਤੀ ਪਹਿਲ ਉਹਨਾਂ ਨੂੰ ਕਹੇ ਜੇ ਤੁਸੀਂ ਕੋਈ ਵੀ ਅਕਰ ਕਰੋਗੇ ਉਹਦਾ ਜਵਾਬ ਵੱਡੀ ਤਾਕਤ ਨਾਲ ਦਿੱਤਾ ਜਾਊ ਜਿਹੜਾ ਅੱਜ ਇੰਡੀਆ ਦੇ ਰਿਹਾ ਅੱਜ ਹੁਣ ਇਹ ਇਹਨਾਂ ਦਾ ਅਸੀਂ ਪਤਾ ਲੈਣ ਆਏ ਆ ਆ ਮਨਦੀਪਾ ਹਸਪੀਟਲ ਔਰ ਇਹਨਾਂ ਦਾ ਹਾਲ ਚਾਲ ਜਾਣਨ ਆਏ ਆ ਅਸੀਂ ਪੂਰਨ ਤੌਰ ਤੇ ਆਪਣੇ ਇੰਡੀਆ ਨਾਲ ਇੰਡੀਆ ਦੇ ਨਾਗਰਿਕ ਨਾਲ ਇੰਡੀਆ ਨਾਲ ਖੜੇ ਆ ਭਾਰਤ ਨਾਲ ਖੜੇ ਆ ਔਰ ਪੰਜਾਬੀ ਦੇ ਇੱਕ ਕੌਮ ਹੀ ਇਸ ਜਿਹੜੀ ਭਾਰਤ ਕੌਮ ਜਾਣੀ ਜਾਂਦੀ ਹੈ ਅੱਜ ਸਵੇਰ ਤੋਂ ਅਸੀਂ ਸਾਰੇ ਸ਼ਹਿਰ ਦੇ ਵੀ ਜਾ ਕੇ ਆਏ ਲੋਕਾਂ ਨੂੰ ਮਿਲੇ ਕੱਲ ਵੀ ਮਿਲਦੇ ਰਹੇ ਬਾਜ਼ਾਰਾਂ 'ਚ ਵੀ ਹਰ ਜਗ੍ਹਾ ਤੇ ਲੋਕਾਂ ਦੇ ਚਿਹਰੇ ਠੀਕ ਹੈ ਟੈਨਸ਼ਨ ਹੁੰਦੀ ਜਦੋਂ ਜੰਗ ਦਾ ਨਾਂ ਹੀ ਮੜਾ ਘਰ ਚ ਵੀ ਲੜਾਈ ਹੋ ਜੇ ਤੇ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਨਹੀਂ ਹੁੰਦੀ ਪਰ ਮੈਂ ਕਹਿਣਾ ਚਾਹੁੰਦਾ ਉਹਦੇ ਬਾਵਜੂਦ ਤੁਸੀਂ ਮੇਰੀ ਇਹ ਵੀਡੀਓ ਵੇਖ ਲਓ ਲੋਕ ਖੁਸ਼ੀ ਖੁਸ਼ੀ ਮਿਲ ਰਹੇ ਨੇ ਔਰ ਉਹਨਾਂ ਚ ਵੇਖ ਕੇ ਸਾਨੂੰ ਵੀ ਨਰਜੀ ਆਈ ਮੈਨੂੰ ਆਪ ਵੀ ਮਹਿਸੂਸ ਕਰਦੇ ਪਿਆ ਕੀ ਬਣੇਗਾ ਕੀ ਜਵਾਬ ਹੋਏਗਾ ਪਰ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ ਸਾਡੇ ਪੁਰਖੇ ਇਸ ਧਰਤੀ ਤੋਂ ਰਹੇ ਆ ਪੜਿਆਂ ਦੇ ਅਸੀਂ ਮੁਕਾਬਲੇ ਕੀਤੇ ਇਹ ਵੀ ਇੱਕ ਸਮਾਂ ਆ ਕੋਈ ਨਹੀਂ ਇਹ ਵੀ ਲੰਘ ਜਾਏਗਾ ਇਹ ਗੁਰੂ ਘਰ ਦੇ ਵਿੱਚ ਲੋਕ ਰੋਜ਼ ਨਤਮਸਤਕ ਹੁੰਦੇ ਨੇ ਇੱਕ ਸਾਂਝਾ ਨੇ ਸਾਡੀਆਂ ਕੀਰਤ 11 ਤੀਰਤ ਨੇ ਸ਼੍ਰੀ ਹਰਮੰਦਰ ਸਾਹਿਬ ਭਗਵਾਨ ਬਾਲਮੀ ਕੀਰਤ ਨਕਾ ਪੀਰਾਂ ਦੀ ਜਗ੍ਹਾ ਨਕਾ ਚਰਚੇ ਸਾਡੇ ਇੱਥੇ ਨੇ ਜਿੱਥੇ ਰੋਜ਼ ਅਰਦਾਸਾਂ ਹੋਂਦੀਆਂ ਨੇ ਉਸ ਤੋਂ ਹਟ ਕੇ ਅਸੀਂ ਲੋਕ ਪੂਰਨ ਤੌਰ ਤੇ ਆਰਪੀ ਦੇ ਸਿਸਟਮ ਦੇ ਜਮੀਰ ਕਰਨ ਵਾਲੇ ਆ ਅਸੀਂ ਲੋਕ ਪੂਰਨ ਤੌਰ ਤੇ ਉਹਦੀ ਐਡਵਾਈਜ਼ਰੀ ਨੂੰ ਮੰਨਣ ਵਾਲੇ ਆ ਜਿੱਦਾਂ ਜਿੱਦਾਂ ਆਉਂਦੇ ਆ ਅਸੀਂ ਉਦਾਂ-ਉਦਾਂ ਉਹਨਾਂ ਦੇ ਨਾਲ ਚੱਲ ਰਹੇ ਆ ਔਰ ਦੇਖੋ ਗੁਰੂ ਘਰ ਦੇ ਉੱਤੇ 6-7 ਦੀ ਰਾਤ ਨੂੰ ਗੁਰੂਗ੍ਰੂ ਨਗਰੀ ਦੇ ਉੱਤੇ ਨਾਲ 7 ਮਜੇਲਾ ਲਾਤੀਆਂ ਯਾ థాంక్స్ ਕਰਦਾ ਆਰਮੀ ਦਾ ਜਿਨ੍ਹਾਂ ਨੇ ਡਿਫਿਊਜ਼ ਕੀਤੀਆਂ ਉਹਨਾਂ ਨੇ ਐਂਟੀ ਜਿਹੜਾ ਇਹ ਡਿਫੈਂਸ ਜਿਹੜਾ ਸਿਸਟਮ ਕ੍ਰੀਏਟ ਕੀਤਾ ਹੈ 에어 ਸਿਸਟਮ 에어 ਐਮਦਾਇਲ ਡਰੋਨ 에어ਕ੍ਰਾਫਟ ਕੋ ਇੰਡੀਆ ਦਾ ਮਜ਼ਬੂਤ ਹੈ ਇਸ ਗੱਲ ਦੀ ਸਾਨੂੰ ਧੰਨਵਾਦ ਆ ਉਹਨਾਂ ਕਰਕੇ ਅਸੀਂ ਸਾਰੇ ਸੇਫ ਹੈ ਕੋਈ ਕੈਜੂਐਲਟੀ ਨਹੀਂ ਹੋਈ ਪਰ ਉਹਨਾਂ ਦਾ ਅਸੀਂ ਜਿੰਨਾ ਵੀ ਨੁਕਸਾਨ ਹੈ ਫਿਰ ਉਹ ਬਰਾਬਰ ਉਹਨਾਂ ਦੇ ਡਿਫੈਂਸ ਦੇ ਉੱਤੇ ਜਾਂ ਜਿੱਤੋਂ ਜਿੱਤੋਂ ਉਹ ਅਟੈਕ ਕਰਦੇ ਸੀ ਉੱਤੇ ਇੰਡੀਆ ਨੇ ਕੀਤਾ ਹੈ ਸੋ ਅਸੀਂ ਇਸ ਵੇਲੇ ਬਾਰਡਰ ਦੇ ਉੱਤੇ ਆ ਬਾਰਡਰ ਦੇ ਉੱਤੇ ਮੈਂ ਸਾਰੇ ਦੇਸ਼ ਨੂੰ ਕਹਿਣਾ ਚਾਹੁੰਦਾ ਐ ਕਿ ਤੁਸੀਂ ਇਹ ਵੇਖੋਗੇ ਅਸੀਂ ਜਜਬੇ ਸਾਡੇ ਦੇਖੋਗੇ ਕਿ ਕਿਸ ਤਰ੍ਹਾਂ ਦੇ ਲੋਕਾਂ ਇਹਨਾਂ ਦੇ ਜਜਬੇ ਦੀ ਅਸੀਂ ਲੋਕ ਫਿਰ ਆ ਕੇ ਤੁਹਾਡੇ ਲਈ ਜਦੋਂ ਪਾਰਲੀਮੈਂਟ ਤੇ ਗੱਲ ਕਰਦੇ ਇਹਨਾਂ ਦੇ ਜਜਬੇ ਸਾਡੇ ਤੇ ਤਾਕਤ ਹੈ। ਇਹੀ ਜਜਬਾ ਜਦੋਂ ਮੈਂ ਪੁੱਛਦੇ ਜਦੋਂ ਪਾਰਲੀਮੈਂਟ ਚ ਬੰਦੇ ਘੁਸ ਕੇ ਕਿ ਤੁਸੀਂ ਉਹਨੂੰ ਫੜ ਕੇ ਤਾਂ ਲਿਆ ਕਿ ਕੋਈ ਪਤਾ ਹੀ ਨਹੀਂ ਉਸ ਕੋਲ ਅਸਲੀ ਬੰਦਗੀ ਲੱਗਣੀ ਹੈ ਤੇ ਮੈਂ ਉਹਨੂੰ ਕਹਿਣਾ ਹੁੰਦਾ ਸਾਂ ਮੈਂ ਕਹਿੰਦਾ ਸਾਡੀ ਜਜਬੀ ਹੈ। ਅੱਜ ਉਹ ਜਜਬਾ ਮੈਂ ਤੁਹਾਨੂੰ ਜਾਨਣਾ ਨਾ ਮੈਂ ਤੇ ਹੌਸਲਾ ਦੇਣ ਜਾਣਾ ਮੈਨੂੰ ਦਿਨ ਦੇਖੋ। ਕਿ ਬੁੱਤ ਕੋਈ ਗੱਲ ਹੀ ਨਹੀਂ ਕਿ ਅਸੀਂ ਤਗੜਾ ਹਾਂ ਉਹਦੀ ਨਾਲ। ਮਤਲਬ ਸੋ ਮੈਂ ਇਹੀ ਕਹੂੰਗਾ ਸ਼ਾਂਤੀ ਬਣਾ ਕੇ ਰੱਖੋ ਜਿੰਨਾ ਵੀ ਸਮਾਂ ਆ ਆਪਣੇ ਪੜੋਸੀਆਂ ਦੇ ਨਾਲ ਭੈਣ ਭਰਾਵਾਂ ਨਾਲ ਗੁਜ਼ਾਰੋ ਜ਼ਰੂਰਤ ਹੈ ਤੇ ਬਹੁਤਾ ਬਾਹਰ ਨਿਕਲਣ ਦੀ ਨਹੀਂ ਜ਼ਰੂਰਤ ਹੈ ਕਿਉਂਕਿ ਇਹ ਇੱਕ ਪ੍ਰੋਟੋਕਾਲ ਆ ਪ੍ਰੋਟੋਕਾਲ ਨੂੰ ਫਾਲੋ ਕਰੋ ਜਦੋਂ ਕੋਈ ਸਰਕਾਰ ਦੀ ਕੋਈ ਡਵਾਈਸਰੀ ਆਉਂਦੀ ਆ ਉਹਨੂੰ ਇਨ ਬਿਨ ਫਾਲੋ ਕਰੋ ਜੇੜੀ ਕੋਈ ਵੀਡੀਓ ਸ਼ੇਅਰ ਕਰਨੀ ਹੈ ਸਮਝ ਕੇ ਸ਼ੇਅਰ ਕਰੋ ਕਿ ਚੰਗਾ ਪਲੇਟਫਾਰਮ ਹੈ ਮੀਡੀਆ ਦਾ ਚੰਗਾ ਜਰਨਲਿਸਟ ਹੈ ਕੋਈ ਡਵਾਈਸਰੀ ਦੇ ਰਹਾ ਕੋਈ ਮਿਲਟਰੀ ਪਰਸਨ ਹੈ ਕੋਈ ਸਿਵਲ ਪ੍ਰਸ਼ਾਸਨ ਦਾ ਹੈ ਤੇ ਉਹਦੀ ਗੱਲ ਸੁਣੋ ਇਹਨਾਂ ਕੋ ਆਪ ਉਹਦੇ ਆਪਣੀਆਂ ਗੱਲ ਕਰੀ ਜਾਂਦੇ ਉਹਨਾਂ ਦੀ ਗੱਲ ਨਾ ਸੁਣੋ ਕਾਲਾ ਬਾਜ਼ਾਰੀ ਵਾਲੇ ਕਾਲਾ ਬਾਜ਼ਾਰੀ ਬੰਦ ਕਰ ਦਿਓ ਕੁਝ ਮਾੜੇ ਲੋਕ ਨੇ ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਜੰਗ ਦੇ ਵਿੱਚੋਂ ਆਪਣੀ ਮਾਇਆ ਨਾ ਕੱਟਿਓ ਜਿੰਨਾਂ ਜਿੰਨਾਂ ਨੇ ਵੀ ਮੈਨੂੰ ਕੰਪਲੀਟ ਪ੍ਰੂਫ ਦੇ ਸਿ ਉਹਨਾਂ ਦੀ ਮਾਇਆ ਕੱਟਦੀ ਮੈਂ ਤੁਹਾਡਾ ਕਾਰੋਬਾਰ ਜ਼ਰੂਰ ਛਡਾਉਂਗਾ ਮੈਂ ਤੁਹਾਨੂੰ ਇਹ ਕਹਿੰਦਾ ਅੱਗੇ ਕਰੋਨਾ ਚ ਹੋਇਆ ਸੀ ਅਸੀਂ ਭੁੱਲ ਗਏ ਹਾਂ ਪਰ ਤੁਸੀਂ ਜੰਗ ਦੇ ਮੌਤ ਜੇ ਕਿਸੇ ਨੇ ਕਿਉਂਕਿ ਅਜੇ ਤੱਕ ਉਹਵਰ ਚਾਰ ਦੇ ਪਿੱਛੋਂ ਆਏ ਨਿਕਲ ਟ੍ਰੀਟਮੈਂਟੀ ਦਾ ਮੈਂ ਪੁੱਛਿਆ ਕਿ ਮਗਰੋਂ ਰੇਟ ਵਧਿਆ ਤੇ ਨਹੀਂ ਜੋ ਰੇਟ ਦਾ ਪੁਰ ਜੇ ਤੁਸੀਂ 30-30% ਡੇਟ ਕਿਤਾ ਵਧਾਤੇ 40-40% ਮੈਂ ਇਸ ਗੱਲ ਨੂੰ ਸਾਰੇ ਕਬੀਲਤਾਂ ਨਾਲ ਲਿਓ ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਵਿਧ ਪ੍ਰੂਫ ਦੱਸਿਓ ਦੁਸ਼ਮਣੀਆਂ ਨਾਲ ਗੱਡਿਓ ਮੈਂ ਪ੍ਰੂਫ ਦਾਉਂਗਾ ਇਸ ਦਾ ਕੋਨੇ ਗਲਤ ਕੀਤਾ ਜਾ ਕੇ ਜੇ ਪ੍ਰੂਫ ਹੋ ਗਿਆ ਤੇ ਫਿਰ ਜੋ ਕਾਨੂੰਨ ਕਹੂਗਾ ਉਹਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗਾ ਉਰੇ ਸਾਡਾ ਦਾ 26 ਸਸ ਜਸਪਾਲ ਕਾਰੇ ਜੀ ਇਸ ਟਾਈਮ ਤੁਹਾਨੂੰ ਕੋਈ ਹੋਰ ਕਿਸਾਸ ਵਾਲੀ ਗੱਲ ਹੈ ਦੇਖੋ ਐਸ ਵੇਲੇ ਤੇ ਕੋਈ ਹਰ ਨਹੀਂ ਬਸ ਇੱਕ ਹੀ ਗੱਲ ਤੁਹਾਨੂੰ ਹੋਰ ਕੁਝ ਨਹੀਂ ਕਰਦੇ ਦੇਖੋ ਚੀਜ਼ ਤੁਹਾਨੂੰ ਕੋਈ ਹਰ ਜਿਹੜਾ ਕਰਦਾ ਉਹ ਉਹਦੀ ਮਰਜ਼ੀ ਠੀਕ ਤਾਂ ਦੱਤੀ ਸਾਹਿਬ ਨੇ ਇਹਨਾਂ ਦੇ ਬੱਚੋ ਕੱਲ ਦੇ ਜਿੰਨਾ ਆਪਣੇ ਹਲਕੇ 'ਚ ਨੇ ਤੇ ਨਹੀਂ ਨਾ ਇਹ ਸਾਰੇ ਬੀਜੇਪੀ ਵਾਲਿਆਂ ਨੂੰ ਵੀ ਬਣੇ ਪਿਆ ਵਾਲਿਆਂ ਨੂੰ ਵੀ ਬਣੇ ਇਹ ਸਾਰਿਆਂ ਨੂੰ ਇਹਦੇ ਨਾਲ ਚੱਲਣ ਦੇ ਸਾਰੇ ਇਹਨਾਂ ਦੇ ਨਾਲ ਚੱਲ ਚੱਲ ਕੇ ਲੋਕਾਂ ਕੋਲ ਜਾ ਕੇ ਵੀ ਦੱਸੋ ਕੀ ਗੱਲ ਹੈ ਕੋਈ ਚੀਜ਼ ਚਾਹੀਦੀ ਦੱਸੋ ਮੈਂ ਹੱਦ ਨੇ ਚੈਨਲ ਕੋਈ ਕੋਈ ਅਸੀਂ ਦੇਖੋ ਅਸਤੀਆਜ਼ ਸਮਾਂ ਆਪਣੇ ਆਪ ਨੂੰ ਸਿਰਫ ਇੰਡੀਅਨ ਸਮਝੋ ਹੋਰ ਕੁਝ ਨਹੀਂ ਜੋ ਬਾਕੀ ਗੱਲਾਂ ਆਪਾਂ ਜਿਹੜੀਆਂ ਹੁੰਦੀਆਂ ਰਹਿਣਗੀਆਂ ਰਾਜ ਦੇ ਦਿਨ ਦੁਨੀਆ ਤੇ ਕੀ ਕਰਦੇ ਰਵਾਂਗੇ ਆ ਮਕਾਲੀਏ ਫਿਰ ਆਪਾਂ ਇਹੋ ਕੁਝ ਕਰਨਾ ਫਿਰ ਬਾਅਦ ਵਿੱਚ ਹੀ ਕੁਝ ਕਰਾਂ ਠੀਕ ਹੈ ਠੀਕ ਹੈ